ਸਤਿ ਸ਼੍ਰੀ ਅਕਾਲ ਜੀ, Punjab News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲੇ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਗੁਜਰਾਤ ਪਹੁੰਚੇ ਪ੍ਰਧਾਨ ਮੰਤਰੀ ਮੋਦੀ। pmModi ਨੇ ਗੁਜਰਾਤ ਨੂੰ ਦਿੱਤੀ ਵੱਡੀ ਸੌਗਾਤ, 34,200 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਰੱਖਿਆ ਨੀਂਹ ਪੱਥਰ। ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ ਨਹੀਂ ਮਿਲੀ ਰਾਹਤ, ਅਦਾਲਤ ਨੇ 4 ਅਕਤੂਬਰ ਤੱਕ ਵਧਾਈ ਨਿਆਇਕ ਹਿਰਾਸਤ। ਵਿਜੀਲੈਂਸ ਬਿਊਰੋ ਨੇ 25 ਜੂਨ ਨੂੰ ਅੰਮ੍ਰਿਤਸਰ ਤੋਂ ਕੀਤਾ ਸੀ ਗ੍ਰਿਫਤਾਰ। ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਦੇ ਮਾਮਲੇ ਤੇ ਵੱਡੀ ਕਾਰਵਾਈ, ਜਾਂਚ ਵਿੱਚ ਮਿਲੀ ਵੱਡੀ ਲਾਪਰਵਾਹੀ, ਐਕਸੀਅਨ ਐਸਡੀਓ ਜੇਈ ਕੀਤੇ ਸਸਪੈਂਡ। ਪ੍ਰਵਾਸੀ ਮਜ਼ਦੂਰਾਂ ਵਿਰੁੱਧ ਪੰਜਾਬੀਆਂ ਦਾ ਗੁੱਸਾ ਜਾਰੀ, ਜਲੰਧਰ ਵਿੱਚ 3 ਪ੍ਰਵਾਸੀ ਦੁਕਾਨਾਂ ਨੂੰ ਲਗਾਈ ਅੱਗ, ਅੱਗ ਲਗਾਏ ਜਾਣ ਦੀ ਵੀਡੀਓ ਆਈ ਸਾਹਮਣੇ। ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਮੋਦੀ ਗੁਜਰਾਤ ਪਹੁੰਚੇ, ਜਿੱਥੇ ਉਹਨਾਂ ਗੁਜਰਾਤ ਦੇ ਵਿੱਚ 34,200 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਉਦਘਾਟਨ ਅਤੇ ਨੀਂਹ ਪੱਥਰ ਰੱਖਿਆ। ਇਸ ਦੌਰਾਨ ਸਵੈ ਨਿਰਭਰਤਾ ਤੇ ਜ਼ੋਰ ਦਿੰਦੇ ਹੋਏ ਉਹਨਾਂ ਕਿਹਾ ਕਿ ਅਸਲ ਦੇ ਵਿੱਚ ਭਾਰਤ ਦਾ ਦੁਨੀਆ ਵਿੱਚ ਕੋਈ ਵੱਡਾ ਦੁਸ਼ਮਣ ਨਹੀਂ ਹੈ, ਦੂਸਰੇ ਦੇਸ਼ਾਂ ਤੇ ਨਿਰਭਰਤਾ ਭਾਰਤ ਦਾ ਇੱਕੋ ਇੱਕ ਦੁਸ਼ਮਣ ਹੈ।
ਪ੍ਰੋਜੈਕਟਾਂ ਦੀ ਕੁੱਲ ਲਾਗਤ 34,200 ਕਰੋੜ ਰੁਪਏ ਤੋਂ ਵੱਧ ਹੈ। ਇਹਨਾਂ 'ਚ ਸਮੁੰਦਰ ਸੇ ਸਮਰਿੱਧੀ ਨਾਮਕ ਇੱਕ ਵੱਡਾ ਪ੍ਰੋਜੈਕਟ ਸ਼ਾਮਿਲ ਹੈ, ਜਿਸ ਦਾ ਉਦੇਸ਼ ਸਮੁੰਦਰੀ ਖੇਤਰ ਰਾਹੀਂ ਵਪਾਰ, ਰੁਜ਼ਗਾਰ ਤੇ ਵਿਕਾਸ ਨੂੰ ਵਧਾਉਣਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਇਹਨਾਂ ਪ੍ਰੋਜੈਕਟਾਂ ਨੂੰ ਗੁਜਰਾਤ ਅਤੇ ਦੇਸ਼ ਦੇ ਉਜਵਲ ਭਵਿੱਖ ਨਾਲ ਜੋੜਿਆ ਹੈ ਅਤੇ ਆਖਿਆ ਕਿ ਇਹ ਆਰਥਿਕ ਤਰੱਕੀ ਨੂੰ ਇੱਕ ਨਵੀਂ ਗਤੀ ਦੇਵੇਗਾ।
साथियों, ये कार्यक्रम तो भावनगर में हो रहा है, लेकिन ये कार्यक्रम पूरे हिंदुस्तान का है। आज भावनगर निमित्त है और पूरे भारत में समुद्र से समृद्धि की ओर जाने की हमारी दिशा क्या है, उसके लिए आज इस महत्वपूर्ण कार्यक्रम का केंद्र भावनगर चुना गया है। गुजरात के लोगों को, भावनगर के लोगों को बहुत बहुत बधाई।
ਜ਼ਿਕਰ ਖਾਸ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਗ੍ਰਹਿ ਰਾਜ ਗੁਜਰਾਤ ਪਹੁੰਚਣ ਤੋਂ ਬਾਅਦ ਭਾਵਨਗਰ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੀਤਾ। ਇਹ ਰੋਡ ਸ਼ੋਅ ਹਵਾਈ ਅੱਡੇ ਤੋਂ ਗਾਂਧੀ ਮੈਦਾਨ ਤੱਕ ਲਗਭਗ 1 ਕਿਲੋਮੀਟਰ ਤੱਕ ਫੈਲਿਆ ਹੋਇਆ ਸੀ, ਜਿੱਥੇ ਉਹਨਾਂ ਨੇ ਇੱਕ ਜਨਤਕ ਸਮਾਗਮ ਕਰਨਾ ਸੀ। ਦੋਵਾਂ ਪਾਸਿਆਂ ਤੇ ਖੜੇ ਹਜ਼ਾਰਾਂ ਲੋਕਾਂ ਨੇ ਫੁੱਲਾਂ ਤੇ ਤਾੜੀਆਂ ਦੇ ਨਾਲ ਪੀਐਮ ਮੋਦੀ ਦਾ ਸਵਾਗਤ ਕੀਤਾ।
ਅਕਾਲੀ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੀ ਸੁਣਵਾਈ ਮੋਹਾਲੀ ਅਦਾਲਤ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਹੋਈ ਹੈ। ਇਸ ਦੌਰਾਨ ਅਦਾਲਤ ਨੇ ਉਹਨਾਂ ਦੀ 14 ਦਿਨਾਂ ਦੀ ਨਿਆਇਕ ਹਿਰਾਸਤ ਵਧਾ ਦਿੱਤੀ ਹੈ, ਭਾਵ ਕਿ ਉਹ ਹੁਣ 4 ਅਕਤੂਬਰ ਤੱਕ ਨਿਆਇਕ ਹਿਰਾਸਤ ਵਿੱਚ ਰਹਿਣਗੇ।
ਸੀਨੀਅਰ ਅਕਾਲੀ ਆਗੂ ਬਿਕਰਮ ਸਿੰਘ Majithia ਦੀ ਨਿਆਂਇਕ ਹਿਰਾਸਤ 'ਚ 14 ਦਿਨਾਂ ਦਾ ਵਾਧਾ ਕਰ ਦਿੱਤਾ ਗਿਆ ਹੈ। ਮੋਹਾਲੀ ਦੇ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਦੀ ਅਦਾਲਤ 'ਚ ਉਹਨਾਂ ਦੀ ਸੁਣਵਾਈ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਹੋਈ। ਉਹਨਾਂ ਦੀ ਅਗਲੀ ਪੇਸ਼ੀ ਹੁਣ 4 ਅਕਤੂਬਰ ਨੂੰ ਹੋਵੇਗੀ। Majithia ਉੱਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ ਲੱਗੇ ਨੇ ਤੇ ਉਹ ਇਸ ਵੇਲੇ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਬੰਦ ਨੇ। ਪੰਜਾਬ ਵਿਜੀਲੈਂਸ ਬਿਊਰੋ ਨੇ ਪਹਿਲਾਂ 25 ਜੂਨ ਨੂੰ Majithia ਨੂੰ 540 ਕਰੋੜ ਰੁਪਏ ਦੇ ਡਰੱਗ ਮਨੀ ਦੀ ਕਥਿਤ ਤੌਰ ਤੇ ਲਾਂਡਰਿੰਗ ਦੇ ਨਾਲ ਸੰਬੰਧਿਤ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਸੀ। Majithia ਵਿਰੁੱਧ ਦਰਜ ਇੱਕ ਵਧੀਕ FIR ਦੇ ਵਿੱਚ ਵਿਜੀਲੈਂਸ ਬਿਊਰੋ ਨੇ ਦਾਅਵਾ ਕੀਤਾ ਹੈ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ 540 ਕਰੋੜ ਰੁਪਏ ਤੋਂ ਵੱਧ ਦੇ ਡਰੱਗ ਮਨੀ ਨੂੰ ਵੱਖ-ਵੱਖ ਤਰੀਕਿਆਂ ਨਾਲ ਇੱਧਰ-ਉੱਧਰ ਕੀਤਾ ਗਿਆ ਸੀ ਤੇ Majithia ਨੇ ਕਥਿਤ ਤੌਰ ਤੇ ਇਸ 'ਚ ਸਹਾਇਤਾ ਕੀਤੀ ਸੀ। Majithia ਵਿਰੁੱਧ ਇਹ FIR 2021 ਦੇ ਇੱਕ ਡਰੱਗ ਕੇਸ 'ਚ ਪੰਜਾਬ ਪੁਲਿਸ ਦੀ ਇੱਕ ਵਿਸ਼ੇਸ਼ ਜਾਂਚ ਟੀਮ ਦੁਆਰਾ ਕੀਤੀ ਜਾ ਰਹੀ ਜਾਂਚ ਤੋਂ ਬਾਅਦ ਦਾਇਰ ਕੀਤੀ ਗਈ ਸੀ।
ਪੰਜਾਬ ਦੇ ਵਿੱਚ ਹਾਲ ਹੀ ਵਿੱਚ ਆਈ ਭਿਆਨਕ ਹੜ੍ਹਾਂ ਦੌਰਾਨ ਪਠਾਨਕੋਟ ਦੇ ਮਾਧੋਪੁਰ ਹੈੱਡਵਰਕਸ ਦੇ ਗੇਟ ਡਿੱਗਣ ਨਾਲ ਸਥਿਤੀ ਹੋਰ ਵੀ ਵਿਗੜ ਗਈ ਹੈ। ਸਿੰਚਾਈ ਵਿਭਾਗ ਨੇ ਇਸ ਲਾਪਰਵਾਹੀ ਵਿਰੁੱਧ ਮਹੱਤਵਪੂਰਨ ਕਾਰਵਾਈ ਕੀਤੀ ਹੈ। ਸੋ ਵਿਭਾਗ ਨੇ ਐਕਸੀਅਨ ਨਿਤਿਨ ਸੂਦ, ਐਸਡੀਓ ਅਰੁਣ ਕੁਮਾਰ ਅਤੇ ਜੇਈ ਸਚਿਨ ਠਾਕੁਰ ਨੂੰ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਦਿੱਤਾ ਹੈ।
ਮੁਲਾਜ਼ਮਾਂ ਦੀ ਮੁਅੱਤਲੀ ਸੰਬੰਧੀ ਨੋਟੀਫਿਕੇਸ਼ਨ ਜਲ ਸਰੋਤ ਵਿਭਾਗ ਦੇ ਪ੍ਰਮੁੱਖ ਸਕੱਤਰ ਦੁਆਰਾ ਜਾਰੀ ਕੀਤਾ ਗਿਆ ਸੀ। ਇਹ ਧਿਆਨ ਦੇਣਯੋਗ ਹੈ ਕਿ ਗੇਟ ਡਿੱਗਣ ਦੌਰਾਨ ਵਿਭਾਗ ਦੇ ਇੱਕ ਕਰਮਚਾਰੀ ਦੀ ਵੀ ਜਾਨ ਚਲੀ ਗਈ। ਇਹ ਘਟਨਾ ਨਾ ਸਿਰਫ ਪ੍ਰਸ਼ਾਸਨਿਕ ਕੁਤਾਹੀਆਂ ਦੀ ਇੱਕ ਵੱਡੀ ਉਦਾਹਰਣ ਬਣ ਗਈ, ਬਲਕਿ ਹੜ੍ਹਾਂ ਦੀ ਤਬਾਹੀ ਨੂੰ ਵੀ ਵਧਾ ਦਿੱਤਾ। ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਕੇਂਦਰ ਸਰਕਾਰ ਦੀ ਇੱਕ ਟੀਮ ਨੇ ਹਾਲ ਹੀ ਦੇ ਵਿੱਚ ਮਾਧੋਪੁਰ ਹੈੱਡਵਰਕਸ ਦਾ ਦੌਰਾ ਕੀਤਾ ਤੇ ਸਥਿਤੀ ਦਾ ਮੁਲਾਂਕਣ ਕੀਤਾ। ਸੂਤਰਾਂ ਤੋਂ ਪਤਾ ਚੱਲਦਾ ਹੈ ਕਿ ਵਾਧੂ ਵਿਭਾਗ ਦੇ ਅਧਿਕਾਰੀਆਂ ਨੂੰ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਪ੍ਰਮੁੱਖ ਸਕੱਤਰ ਦੁਆਰਾ ਜਾਰੀ ਪੱਤਰ ਦੇ ਵਿੱਚ ਸਪਸ਼ਟ ਤੌਰ ਤੇ ਇਸ ਦਾ ਜ਼ਿਕਰ ਨਹੀਂ ਕੀਤਾ ਗਿਆ ਸੀ। ਪ੍ਰਾਪਤ ਜਾਣਕਾਰੀ ਮੁਤਾਬਿਕ 27 ਅਗਸਤ ਨੂੰ ਪਠਾਨਕੋਟ ਦੇ ਮਾਧੋਪੁਰ ਹੈੱਡਵਰਕਸ ਦਾ ਇੱਕ ਗੇਟ ਟੁੱਟ ਗਿਆ। ਬੰਨ ਤੋਂ ਪਾਣੀ ਸਿੱਧਾ ਰਾਵੀ ਨਦੀ 'ਚ ਵਹਿ ਰਿਹਾ ਸੀ। ਡਿੱਗਣ ਕਾਰਨ ਲਗਭਗ 50 ਲੋਕ ਪਾਣੀ ਦੇ ਵਿੱਚ ਫਸ ਗਏ। ਇਹ ਲੋਕ ਗੇਟ ਦੀ ਮੁਰੰਮਤ ਦੇ ਕੰਮ ਦੇ ਵਿੱਚ ਲੱਗੇ ਹੋਏ ਸਨ। ਉਹਨਾਂ ਨੂੰ ਹੈਲੀਕਾਪਟਰ ਰਾਹੀਂ ਬਚਾਇਆ ਗਿਆ ਹੈ। ਅਗਲੇ ਦਿਨ ਪਤਾ ਲੱਗਾ ਕਿ ਇੱਕ ਵਿਅਕਤੀ ਦੀ ਵੀ ਮੌਤ ਹੋ ਗਈ। 28 ਅਗਸਤ ਨੂੰ ਹੈਲੀਕਾਪਟਰ ਰਾਹੀਂ ਉਸ ਦੀ ਲਾਸ਼ ਕੱਢੀ ਗਈ। ਲਗਭਗ 50 ਲੋਕ ਹੜ੍ਹ ਗੇਟ ਦੀ ਮੁਰੰਮਤ ਦੇ ਵਿੱਚ ਲੱਗੇ ਹੋਏ ਸਨ ਤੇ ਉਹ ਨੁਕਸਾਨ ਵਾਲੀ ਥਾਂ ਤੇ ਫਸ ਗਏ ਸਨ। ਇਸ ਤੋਂ ਬਾਅਦ ਸਿਆਸੀ ਆਗੂਆਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਵਾਲ ਮੌਜੂਦਾ ਸਰਕਾਰ ਦੇ ਉੱਤੇ ਚੁੱਕੇ ਗਏ ਸਨ।
5 ਸਾਲ ਦੇ ਬੱਚੇ ਦੀ ਬੇਰਹਿਮੀ ਦੇ ਨਾਲ ਹੱਤਿਆ ਤੋਂ ਬਾਅਦ ਪੰਜਾਬ ਦੇ ਹੁਸ਼ਿਆਰਪੁਰ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਵਿਰੁੱਧ ਗੁੱਸਾ ਲਗਾਤਾਰ ਹੀ ਜਾਰੀ ਹੈ। ਕਈ ਪਿੰਡਾਂ ਨੇ ਪ੍ਰਵਾਸੀ ਮਜ਼ਦੂਰਾਂ ਸੰਬੰਧੀ ਮਤੇ ਪਾਸ ਕੀਤੇ ਨੇ। ਆਦਮਪੁਰ ਦੇ ਨੇੜਲੇ ਪਿੰਡ ਡਰੋਲੀ ਕਲਾਂ ਵਿੱਚ ਪ੍ਰਵਾਸੀ ਮਜ਼ਦੂਰਾਂ ਸੰਬੰਧੀ ਇੱਕ ਮਤਾ ਪਾਸ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜਲੰਧਰ ਦੇ ਖੁਸਰੋਪੁਰ ਵਿੱਚ ਸ਼ਰਾਰਤੀ ਅਨਸਰਾਂ ਨੇ 3 ਪ੍ਰਵਾਸੀ ਦੁਕਾਨਾਂ ਨੂੰ ਅੱਗ ਲਗਾ ਦਿੱਤੀ, ਜਿਸ ਦੀ ਵੀਡੀਓ ਸਾਹਮਣੇ ਆਈ ਹੈ। ਸੋ ਇਸ ਘਟਨਾ ਨੇ ਪ੍ਰਵਾਸੀ ਮਜ਼ਦੂਰਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ।
ਰਿਪੋਰਟਾਂ ਮੁਤਾਬਿਕ ਸ਼ਰਾਰਤੀ ਅਨਸਰਾਂ ਨੇ ਬੀਤੀ ਦੇਰ ਰਾਤ ਇੱਕ ਚਾਹ ਦੇ ਸਟਾਲ ਤੇ ਦੋ ਫਲਾਂ ਦੇ ਸਟਾਲ ਨੂੰ ਅੱਗ ਲਾ ਦਿੱਤੀ। ਪੀੜਤ ਔਰਤ ਨੇ ਆਖਿਆ ਹੈ ਕਿ ਇੱਕ ਜਾਣਕਾਰ ਨੇ ਦੇਰ ਰਾਤ ਉਸ ਨੂੰ ਫੋਨ ਕਰਕੇ ਅੱਗ ਲੱਗਣ ਬਾਰੇ ਜਾਣਕਾਰੀ ਦਿੱਤੀ, ਪਰ ਪ੍ਰਵਾਸੀਆਂ ਨੂੰ ਲੈ ਕੇ ਪੰਜਾਬ 'ਚ ਗਰਮ ਮਾਹੌਲ ਹੋਣ ਕਾਰਨ ਉਹ ਦੇਰ ਰਾਤ ਉੱਥੇ ਨਹੀਂ ਆਈ, ਕਿਉਂਕਿ ਉਹਨਾਂ ਨੂੰ ਆਪਣੀ ਜਾਨ ਮਾਲ ਦਾ ਖਤਰਾ ਸੀ। ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਪੂਰਵਾਂਚਲ ਮਹਾਸਭਾ ਪੰਜਾਬ ਦੇ ਬੁਲਾਰੇ ਪੰਡਿਤ ਏਕੇ ਮਿਸ਼ਰਾ ਨੇ ਆਖਿਆ ਕਿ ਉਹ ਹੁਸ਼ਿਆਰਪੁਰ ਵਿੱਚ ਵਾਪਰੀ ਘਟਨਾ ਦੀ ਸਖਤ ਨਿੰਦਾ ਕਰਦੇ ਨੇ। ਇਸ ਦੌਰਾਨ ਉਹਨਾਂ ਨੇ ਸਰਕਾਰ ਤੇ ਪੁਲਿਸ ਅਧਿਕਾਰੀਆਂ ਨੂੰ ਪ੍ਰਵਾਸੀਆਂ ਵਿਰੁੱਧ ਕੀਤੀ ਜਾ ਰਹੀ ਕਾਰਵਾਈ ਨੂੰ ਰੋਕਣ ਦੀ ਅਪੀਲ ਕੀਤੀ।
जो घटना घटी होशियारपुर में, उसका मैं कड़े से कड़े शब्दों में निंदा करता हूं। जो दोषी है, कानून का इकबाल यहाँ पे कायम है, पुलिस का इकबाल यहाँ पे कायम है। सरकार ने उसको गिरफ्तार करके जो बनती कार्रवाई होगी, सख्त से सख्त सजा दे, सारा समाज जो है स्वागत करेगा। अभी तक सरकार ने जो किया है, हम लोग उससे खुश हैं। रही बात कि अब एक व्यक्ति विशेष के वजह से जिसको पुलिस ने गिरफ्तार कर लिया है, उसके वजह से पूरे कम्युनिटी को प्रवासी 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 एक हमारे समय से गाली है, ये नहीं करना चाहिए, क्योंकि हम खालिस हिंदुस्तानी हैं। बिहार हो, यूपी हो, झारखंड हो, बंगाल हो, मध्य प्रदेश हो, राजस्थान हो, हरियाणा हो, चाहे हिमाचल हो, चाहे जम्मू कश्मीर हो, ये सारा भारत का अभिन्न हिस्सा है।
ਜ਼ਿਕਰ ਖਾਸ ਹੈ ਕਿ ਇਸ ਦੌਰਾਨ ਫੈਕਟਰੀ ਦੇ ਹੋਰ ਪ੍ਰਵਾਸੀ ਮਜ਼ਦੂਰਾਂ ਨੇ ਇਸ ਘਟਨਾ ਦੀ ਨਿੰਦਾ ਕੀਤੀ ਹੈ ਤੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਦੀ ਮੰਗ ਕੀਤੀ।
ਬ੍ਰੇਕ ਤੋਂ ਬਾਅਦ ਆਪ ਸਭ ਦਾ ਨਿੱਘਾ ਸਵਾਗਤ ਹੈ। ਸੋ ਵਧਦੇ ਹਾਂ ਅਗਲੀ ਖਬਰ ਦੇ ਵੱਲ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਚਮਕੌਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਸਭ ਤੋਂ ਪਹਿਲਾਂ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਉਪਰੰਤ ਜਿੱਥੇ ਅਨਾਜ ਮੰਡੀ ਵਿਖੇ ਪਹੁੰਚ ਕੇ ਹੜ੍ਹ ਪੀੜਤਾਂ ਇਲਾਕਿਆਂ ਵਿੱਚ ਪਸ਼ੂਆਂ ਲਈ ਹਰਾ ਚਾਰਾ ਭੇਜਿਆ ਗਿਆ।
ਪੰਜਾਬ 'ਚ ਹੜ੍ਹਾਂ ਦੀ ਮਾਰ ਨਾਲ ਤਰਾਹ ਤਰਾਹ ਹੋਈ ਪਈ ਹੈ, ਪਰ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਲੋਕਾਂ ਨੂੰ ਹੌਸਲਾ ਦਿੰਦਾ ਆ ਰਿਹਾ ਹੈ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਜਿੱਥੇ ਪਾਰਟੀ ਹੜ੍ਹ ਪੀੜਤ ਨੂੰ ਮਦਦ ਪਹੁੰਚਾ ਰਹੀ ਹੈ, ਉੱਥੇ ਹੀ ਖੁਦ ਵੀ ਜ਼ਮੀਨੀ ਪੱਧਰ ਤੇ ਹੜ੍ਹਾਂ ਸਮੇਂ ਤੋਂ ਹੀ ਨਿਤਰੇ ਹੋਏ ਨੇ ਤੇ ਲਗਾਤਾਰ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਐਲਾਨ ਕਰ ਰਹੇ ਨੇ। ਇਸੇ ਕੜੀ ਤਹਿਤ ਉਹਨਾਂ ਨੇ ਹੜ੍ਹ ਪੀੜਤ 50,000 ਪਰਿਵਾਰਾਂ ਨੂੰ ਕਣਕ ਦੇਣ ਦਾ ਐਲਾਨ ਕਰਕੇ ਵੱਡੀ ਰਾਹਤ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਹੜ੍ਹ ਪੀੜਤ ਇਲਾਕਿਆਂ 'ਚ ਪਸ਼ੂਆਂ ਦੇ ਹਰੇ ਚਾਰੇ ਦੇ ਟਰੱਕਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ।
ਅਸੀਂ ਮੈਡੀਕਲ ਕੈਂਪ ਲਾਉਣ ਲੱਗੇ ਹਾਂ, ਜਾਨਵਰਾਂ ਦੇ ਡਾਕਟਰ ਵੀ ਅਸੀਂ ਬੁਲਾਏ ਆ ਤੇ ਅਸੀਂ ਬੀਜ ਦਾ ਇੰਤਜ਼ਾਮ ਕਰ ਰਹੇ ਹਾਂ। ਉਹਦੇ ਬਾਅਦ ਟਰੈਕਟਰਾਂ ਦੀ ਸੇਵਾ, ਜਿੱਥੇ ਜ਼ਮੀਨ ਪੱਧਰ ਕਰਨ ਦੀ ਲੋੜ ਹੈ, ਉੱਥੇ ਚਾਰਾ ਕੱਢਣ ਦੀ ਲੋੜ ਹੈ, ਉੱਥੇ ਅਸੀਂ ਉਹ ਵੀ ਆਪਣਾ ਜਿਹੜਾ ਰੇਤਾ ਕੱਢਣ ਦੀ ਲੋੜ ਹੈ, ਉੱਥੇ ਅਸੀਂ ਟਰੈਕਟਰਾਂ ਦੀ ਸੇਵਾ ਵੀ ਕਰਾਂਗੇ।
ਬਾਦਲ ਸਾਹਿਬ, ਸੈਂਟਰ ਦੇ ਮਿਨਿਸਟਰ ਵੀ ਫਿਰ ਰਹੇ ਨੇ ਗਰਾਊਂਡ ਦੇ ਉੱਤੇ ਤੇ ਸਟੇਟ ਦੇ ਵੀ ਫਿਰ ਰਹੇ ਨੇ।
ਬੜੀ ਖੁਸ਼ੀ ਹੈ, ਬੜੀ ਚੰਗੀ ਗੱਲ ਹੈ, ਸਾਰਿਆਂ ਨੂੰ ਫਿਰਨਾ ਚਾਹੀਦਾ, ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ।
ਇਸ ਤੋਂ ਇਲਾਵਾ ਸੁਖਬੀਰ ਸਿੰਘ ਬਾਦਲ ਦੀ ਅਪੀਲ ਤੇ ਸ਼੍ਰੋਮਣੀ ਕਮੇਟੀ ਨੇ 125 ਮੈਡੀਕਲ ਕੈਂਪ ਲਗਾਉਣ ਨੂੰ ਵੀ ਮਨਜ਼ੂਰੀ ਦਿੱਤੀ ਹੈ, ਜੋ ਕਿ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਦੀ ਟੀਮ ਦੁਆਰਾ ਚਲਾਏ ਜਾਣਗੇ।
ਨਾਲ ਹੀ ਜਾਨਵਰਾਂ ਦੀ ਦੇਖਭਾਲ ਲਈ 25 ਪਸ਼ੂਆਂ ਦੇ ਡਾਕਟਰਾਂ ਦੀ ਇੱਕ ਟੀਮ ਬਣਾਈ ਗਈ। ਪਾਰਟੀ ਵਲੰਟੀਅਰ ਕਿਸਾਨਾਂ ਦੇ ਖੇਤਾਂ ਵਿੱਚੋਂ ਰੇਤ ਹਟਾਉਣ ਦੇ ਵਿੱਚ ਵੀ ਮਦਦ ਕਰਨਗੇ।
ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜਲੰਧਰ ਦੇ ਬਾਬਾ ਮੋਹਨ ਦਾਸ ਆਸ਼ਰਮ ਪਹੁੰਚੇ, ਜਿੱਥੇ ਉਹਨਾਂ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਲਈ ਰਾਹਤ ਸਮੱਗਰੀ ਲੈ ਕੇ ਜਾਣ ਵਾਲੇ ਟਰੱਕਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ।
ਜਲੰਧਰ ਪਹੁੰਚੇ ਰਾਜਪਾਲ ਨੇ ਆਸ਼ਰਮ ਦਾ ਦੌਰਾ ਵੀ ਕੀਤਾ। ਉਹਨਾਂ ਕਿਹਾ ਕਿ ਉਹ ਬਾਬਾ ਮੋਹਨ ਦਾਸ ਆਸ਼ਰਮ ਵਿਖੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਜਾਣ ਵਾਲੇ ਟਰੱਕਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨ ਦਾ ਸੁਭਾਗ ਹਾਸਲ ਕਰ ਰਹੇ ਨੇ। ਇਸ ਦੌਰਾਨ ਰਾਜਪਾਲ ਨੇ ਬਾਬਾ ਮੋਹਨ ਦਾਸ ਆਸ਼ਰਮ ਬਾਰੇ ਇੱਕ ਵੱਡਾ ਬਿਆਨ ਦਿੱਤਾ।
क्या है कि वास्तव में मैं भाग्यशाली हूँ कि ऐसे राहत कार्य के लिए भेजने वाले सामान को मुझे भी एक यहाँ से रवाना करने का प्रभु ने सौभाग्य करा। ये जो गुरुजी हैं मोहनदास जी, स्वामी मोहनदास जी, ये ओरिजिनली राजस्थान के सीकर जिले के रहने वाले थे। प्रारंभ से ही इनके बारे में ये भविष्यवाणी की हुई थी कि ये विलक्षण मतलब व्यक्तित्व होगा और उसके कारण से 7 साल की उम्र में ही इन्होंने एक तरह से घर छोड़ के संन्यास लिया। भगवान दास जी के पास जाकर के उन्होंने संन्यास ग्रहण किया और तब से लेकर के एक तो व्यक्ति होता है जो केवल अपनी आत्मा के कल्याण के लिए काम करता है, लेकिन इनका आत्मा का कल्याण के साथ साथ मानव कल्याण को भी इन्होंने अपना ध्येय बनाया और उसके हिसाब से इन्होंने अपनी इस जीवन को जिया। और इनके शिक्षा के कारण से, इनके जो भक्तों के कारण से 4 स्थानों पर इसी प्रकार से सेवा के प्रकल्प बनाए।
ਜ਼ਿਕਰ ਖਾਸ ਹੈ ਕਿ ਇਸ ਸਮਾਗਮ ਦੌਰਾਨ ਡਿਪਟੀ ਕਮਿਸ਼ਨਰ ਹਿਮਾਂਸ਼ੂ ਅਗਰਵਾਲ ਮੌਜੂਦ ਸਨ। ਪੰਜਾਬ ਸਰਕਾਰ, ਸੰਸਥਾਵਾਂ, ਗੈਰ ਸਰਕਾਰੀ ਸੰਗਠਨ, ਕਲਾਕਾਰ ਤੇ ਹੋਰ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਮੁੜ ਨਿਰਮਾਣ ਦੇ ਲਈ ਕੰਮ ਕਰ ਰਹੇ ਨੇ। ਇਸ ਸਮੇਂ ਦੌਰਾਨ ਪਿੰਡਾਂ ਦੇ ਵਿੱਚ ਵੱਡੀ ਮਾਤਰਾ 'ਚ ਰਾਹਤ ਸਮੱਗਰੀ ਭੇਜੀ ਗਈ ਹੈ। ਬਾਬਾ ਮੋਹਨ ਦਾਸ ਆਸ਼ਰਮ ਦੇ ਵੱਲੋਂ ਰਾਹਤ ਸਮੱਗਰੀ ਲੈ ਕੇ ਜਾਣ ਵਾਲੇ ਟਰੱਕ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭੇਜੇ ਜਾ ਰਹੇ ਨੇ।
ਆਦਮਪੁਰ ਪੁਲਿਸ ਸਟੇਸ਼ਨ ਅਧੀਨ ਆਉਂਦੇ ਕਪੂਰ ਪਿੰਡ ਦੇ ਕਠਾਰ ਚੌਂਕ ਤੇ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ। ਇੱਥੇ ਇੱਕ ਅੰਮ੍ਰਿਤਧਾਰੀ ਬਜ਼ੁਰਗ ਵਿਅਕਤੀ ਨੂੰ ਲਿਫਟ ਮੰਗਣੀ ਮਹਿੰਗੀ ਪੈ ਗਈ। ਸਾਬਕਾ ਪੁਲਿਸ ਇੰਸਪੈਕਟਰ ਨੇ ਬਜ਼ੁਰਗ ਵਿਅਕਤੀ ਨੂੰ ਧੱਕਾ ਦੇ ਕੇ ਜ਼ਮੀਨ ਤੇ ਸੁੱਟ ਦਿੱਤਾ ਅਤੇ ਕੁੱਟਮਾਰ ਕੀਤੀ ਹੈ।
ਸੂਚਨਾ ਮੁਤਾਬਕ ਹੁਸ਼ਿਆਰਪੁਰ ਦੇ ਬਡਾਲਾ ਮਾਹੀ ਪਿੰਡ ਦੇ ਇੱਕ ਬਜ਼ੁਰਗ ਵਿਅਕਤੀ ਜਗਦੇਵ ਸਿੰਘ ਨੇ ਪੁਲਿਸ ਸ਼ਿਕਾਇਤ ਦਰਜ ਕਰਵਾਈ ਹੈ। ਬਜ਼ੁਰਗ ਦਾ ਕਹਿਣਾ ਹੈ ਕਿ ਉਹ ਬੀਤੇ ਦਿਨ ਦੁਪਹਿਰ ਵੇਲੇ ਜਲੰਧਰ ਦੀ ਬੱਸ ਤੋਂ ਉਤਰਿਆ ਤੇ ਕਪੂਰ ਪਿੰਡ ਤੇ ਖੜਾ ਸੀ। ਉਸਨੇ ਇੱਕ ਸਕੂਟਰੀ ਚਾਲਕ ਨੂੰ ਲਿਫਟ ਲਈ ਇਸ਼ਾਰਾ ਕੀਤਾ। ਬਜ਼ੁਰਗ ਵਿਅਕਤੀ ਦਾ ਦੋਸ਼ ਹੈ ਕਿ ਸਕੂਟਰੀ ਰੋਕਣ ਤੋਂ ਬਾਅਦ ਚਾਲਕ ਨੇ ਉਸ ਨੂੰ ਜ਼ੋਰ ਦੇ ਨਾਲ ਧੱਕਾ ਮਾਰਿਆ, ਜਿਸ ਕਾਰਨ ਉਹ ਜ਼ਮੀਨ ਤੇ ਡਿੱਗ ਗਿਆ। ਪੀੜਤ ਨੇ ਸਕੂਟੀ ਚਾਲਕ ਤੇ ਕੁੱਟਮਾਰ ਕਰਨ ਤੇ ਦਸਤਾਰ ਦੀ ਬੇਅਦਬੀ ਕਰਨ ਦੇ ਦੋਸ਼ ਲਗਾਏ ਨੇ।
ਹਾਂਜੀ, ਅਸੀਂ ਆਪਣਾ ਆਦਮਪੁਰ ਥਾਣੇ ਵਿੱਚ ਉਹਦੇ ਬਾਅਦ ਕੰਪਲੇਂਟ ਕੀਤੀ ਆ।
ਅੱਛਾ ਜੀ।
ਤੇ ਹੁਣ
ਤੁਸੀਂ ਬਾਪੂ ਜੀ ਕੀ ਚਾਹੁੰਦੇ ਕੀ ਆ ਹੁਣ?
ਉਹਦੇ ਦੇਖੋ, ਇਨਸਾਫ ਮਿਲਣਾ ਚਾਹੀਦਾ। ਮੈਂ ਬਜ਼ੁਰਗ ਬੰਦਾ ਆ, ਮੈਂ ਕੁਝ ਕਰ ਨਹੀਂ ਸਕਦਾ। ਇਹ ਮੈਨੂੰ ਧੱਕਾ ਮੈਨੂੰ ਬਹੁਤ ਕੀਤਾ ਵੀ ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕੋਈ ਧਮਕੀ ਵੀ ਦਿੱਤੀ ਤੁਹਾਨੂੰ?
ਧਮਕੀ ਕਹਿੰਦਾ ਮੈਂ ਕਹਿੰਦਾ ਇੱਦਾਂ ਕਈ ਬੰਦੇ ਤੇਰੇ ਵਰਗੇ ਸਿੱਧੇ ਕੀਤੇ ਆ ਕਹਿੰਦਾ।
ਅੱਛਾ ਜੀ।
ਬੜਾ ਇੱਦਾਂ ਬੋਲਿਆ ਬਹੁਤ ਆ ਤੇ ਮੈਨੂੰ ਸਾਰਾ ਕੁਝ ਯਾਦ ਨਹੀਂ ਜੋ ਕੁਝ ਬੋਲਿਆ।
ਕਾਬਿਲੇ ਗੌਰ ਹੈ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ। ਪੀੜਤ ਜਗਦੇਵ ਸਿੰਘ ਆਪਣੇ ਪਰਿਵਾਰ ਤੇ ਪਿੰਡ ਵਾਸੀਆਂ ਦੇ ਨਾਲ ਆਦਮਪੁਰ ਪੁਲਿਸ ਸਟੇਸ਼ਨ ਗਿਆ ਤੇ ਲਿਖਤੀ ਸ਼ਿਕਾਇਤ ਦਰਜ ਕਰਵਾਈ। ਉੱਥੇ ਹੀ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਇਨਸਾਫ ਦਿਵਾਉਣ ਦਾ ਭਰੋਸਾ ਦਿੱਤਾ ਹੈ। ਉਕਤ ਮੁਲਜ਼ਮ ਬੁੱਲੋਵਾਲ ਪੁਲਿਸ ਸਟੇਸ਼ਨ ਹੁਸ਼ਿਆਰਪੁਰ ਤੋਂ ਲਗਭਗ 2 ਸਾਲ ਪਹਿਲਾਂ ਪੁਲਿਸ ਇੰਸਪੈਕਟਰ ਵਜੋਂ ਸੇਵਾ ਮੁਕਤ ਹੋਇਆ ਸੀ। ਪਿੰਡ ਵਾਸੀਆਂ ਤੇ ਪਰਿਵਾਰ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੁਲਿਸ ਨੇ ਸਮੇਂ ਸਿਰ ਕਾਰਵਾਈ ਨਹੀਂ ਕੀਤੀ ਤਾਂ ਉਹ ਸਿੱਖ ਸਮੂਹਾਂ ਦੇ ਸਹਿਯੋਗ ਨਾਲ ਵੱਡਾ ਵਿਰੋਧ ਪ੍ਰਦਰਸ਼ਨ ਕਰਨਗੇ।
ਲੁਧਿਆਣਾ ਦੇ ਰੇਲਵੇ ਸਟੇਸ਼ਨ ਤੋਂ ਕਿਡਨੈਪ ਹੋਏ ਬੱਚੇ ਨੂੰ ਬਰਾਮਦ ਕਰ ਲਿੱਤਾ ਗਿਆ ਹੈ। ਜਾਣਕਾਰੀ ਮੁਤਾਬਿਕ ਪੁਲਿਸ ਨੇ ਇਸ ਕੇਸ ਨੂੰ ਰਾਤ 11:45 ਵਜੇ ਦੇ ਕਰੀਬ ਹੱਲ ਕਰ ਲਿਆ। ਪੁਲਿਸ ਨੇ ਬੱਚੇ ਨੂੰ ਗਿਆਸਪੁਰਾ ਤੋਂ ਬਰਾਮਦ ਕਰਨ ਦੇ ਨਾਲ-ਨਾਲ ਮਹਿਲਾ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੀ ਪਛਾਣ ਅਨੀਤਾ ਵਜੋਂ ਹੋਈ ਹੈ। ਜਾਂਚ ਦੌਰਾਨ ਪਤਾ ਲੱਗਿਆ ਹੈ ਕਿ ਬੱਚਾ ਚੋਰੀ ਕਰਦੇ ਸਮੇਂ ਮਹਿਲਾ ਦੇ ਨਾਲ ਦਿਸਣ ਵਾਲਾ ਵਿਅਕਤੀ ਉਸ ਦਾ ਮੂੰਹ ਬੋਲਿਆ ਭਰਾ ਹੈ।
ਮੁਲਜ਼ਮ ਮਹਿਲਾ ਅਨੀਤਾ ਨੇ ਪੁਲਿਸ ਕੋਲ ਖੁਲਾਸਾ ਕੀਤਾ ਹੈ ਕਿ ਉਸਦੇ ਜੌੜੇ ਬੱਚੇ ਹੋਏ ਸੀ, ਪਰ ਉਹਨਾਂ ਦੀ ਮੌਤ ਹੋ ਗਈ ਸੀ। ਇਸੇ ਕਾਰਨ ਉਹ ਕਾਫੀ ਸਮੇਂ ਤੋਂ ਪਰੇਸ਼ਾਨ ਸੀ। ਉਸਨੇ ਜਦੋਂ ਬੱਚੇ ਨੂੰ ਖੇਡਦਿਆਂ ਵੇਖਿਆ ਤਾਂ ਉਸਨੇ ਬੱਚੇ ਨੂੰ ਆਪਣੇ ਨਾਲ ਘਰ ਲਿਜਾ ਕੇ ਉਸ ਨੂੰ ਪਾਲ ਪਲੋਸ ਕੇ ਵੱਡਾ ਕਰਨ ਬਾਰੇ ਸੋਚਿਆ, ਪਰ ਪੁਲਿਸ ਇਸ ਮਾਮਲੇ 'ਚ ਮੁਲਜ਼ਮ ਤੇ ਸ਼ੱਕ ਦੇ ਆਧਾਰ ਤੇ ਜਾਂਚ ਕਰ ਰਹੀ ਹੈ।
ਤੇ ਬੱਚਾ ਕਰੀਬ ਕਰੀਬ 2:15 ਵਜੇ ਉਹਦੇ ਨਾਲ ਲੇਡੀ ਤੇ ਇੱਕ ਜੈਂਟਸ ਸੀ, ਉਹ ਕਿਡਨੈਪ ਕਰਕੇ ਲੈ ਗਏ ਸੀ। ਜਦੋਂ ਇਹ ਲੇਡੀ ਹੈ ਜਿਹੜੀ, ਜਿਹਦਾ ਬੱਚਾ ਗੁੰਮ ਹੋਇਆ ਸੀ, ਲਾਲਤੀ ਦੇਵੀ ਦਾ ਨਾਂ ਹੈ, ਇਹਦੇ ਘਰ ਵਾਲੇ ਦਾ ਨਾਂ ਹੈ ਅਸ਼ੀਸ਼। ਇਹ ਰਹਿਣ ਵਾਲੀ ਫਤਿਹਪੁਰ ਯੂਪੀ ਦੀ ਹੈ। ਇਹਦੀ ਉਮਰ ਕਰੀਬ 26 ਸਾਲ ਹੈ ਤੇ ਇਹਦੇ ਦੋ ਬੱਚੇ ਹੈ। ਇੱਕ ਬੜਾ ਬੱਚਾ ਸੰਸਕਾਰ ਸਿੰਘ 4 ਸਾਲ ਦਾ। ਦੇਖੋ ਜੀ, ਹੁਣ ਮਾਨਯੋਗ ਅਦਾਲਤ ਦੇ ਵਿੱਚ ਦੋਨਾਂ ਨੂੰ ਪੇਸ਼ ਕਰਕੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਦੀ ਕੋਸ਼ਿਸ਼ ਕਰਾਂਗੇ, ਮੰਗ ਕਰਾਂਗੇ ਕਿ ਵੀ ਜਿੰਨਾ ਸਾਨੂੰ ਪੁਲਿਸ ਰਿਮਾਂਡ ਮਿਲ ਜਾਵੇ ਤੇ ਉਸ ਤੋਂ ਬਾਅਦ ਅਸੀਂ ਪੂਰੀ ਇੰਟਰੋਗੇਸ਼ਨ ਤੋਂ ਬਾਅਦ ਹੀ ਕੁਝ ਸਾਫ਼-ਸਾਫ਼ ਕਹਿਣ ਦੇ।
ਕਾਬਿਲੇ ਗੌਰ ਹੈ ਕਿ ਲੁਧਿਆਣਾ ਰੇਲਵੇ ਸਟੇਸ਼ਨ ਤੇ 2 ਦਿਨ ਪਹਿਲਾਂ ਅੱਧੀ ਰਾਤ ਨੂੰ 1 ਸਾਲ ਦਾ ਮਾਸੂਮ ਬੱਚਾ ਕਿਡਨੈਪ ਹੋ ਗਿਆ ਸੀ। ਬੱਚੇ ਨੂੰ ਕਿਡਨੈਪ ਕਰਨ ਵਾਲੀ ਮਹਿਲਾ ਤੇ ਉਸਦੇ ਸਾਥੀ ਨੌਜਵਾਨ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਜੋ ਕਾਫੀ ਤੇਜ਼ੀ ਨਾਲ ਵਾਇਰਲ ਵੀ ਹੋਈ ਤੇ ਪੁਲਿਸ ਨੂੰ ਜਾਂਚ ਦੇ ਵਿੱਚ ਵੀ ਕੰਮ ਆਈ, ਜਿਸ ਤੋਂ ਬਾਅਦ ਇਸ ਕੇਸ ਨੂੰ ਹੱਲ ਕਰ ਲਿਆ ਗਿਆ ਹੈ।
ਮੋਗਾ ਦੇ ਇੱਕ ਪਿੰਡ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਇੱਕ ਨੌਜਵਾਨ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਇੱਕ ਨਾਬਾਲਿਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਘਰੋਂ ਭਜਾ ਲਿਆ। ਫਿਰ ਉਸ ਨਾਲ ਬਲਾਤਕਾਰ ਕੀਤਾ, ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ ਅਤੇ ਫਿਰ ਭੱਜਣ ਤੋਂ ਪਹਿਲਾਂ ਉਸ ਨੂੰ ਨਹਿਰ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਉਹ ਬੁਰੀ ਤਰ੍ਹਾਂ ਜ਼ਖਮੀ ਹਾਲਤ ਦੇ ਵਿੱਚ ਪਰਿਵਾਰ ਨੂੰ ਪਿੰਡ ਦੀ ਨਹਿਰ ਦੇ ਕਿਨਾਰੇ ਤੋਂ ਮਿਲੀ।
ਜਾਣਕਾਰੀ ਮੁਤਾਬਿਕ ਇੱਕ ਨੌਜਵਾਨ ਤੇ ਉਸਦੇ ਦੋਸਤਾਂ ਨੇ ਪਿੰਡ ਦੀ ਇੱਕ ਨਾਬਾਲਿਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਘਰੋਂ ਭਜਾ ਲਿਆ।
ਦੋਸ਼ੀ ਲੜਕੀ ਨੂੰ ਇੱਕ ਸੁੰਨੀ ਜਗ੍ਹਾ ਤੇ ਲੈ ਗਿਆ ਤੇ ਉਸ ਨਾਲ ਜ਼ਬਰ ਜ਼ਨਾ ਕੀਤਾ। ਜਦੋਂ ਪੀੜਤਾ ਨੇ ਵਿਆਹ ਦੀ ਗੱਲ ਬਾਰੇ ਆਖਿਆ ਤਾਂ ਫਿਰ ਉਸ ਦੇ ਨਾਲ ਬਹਿਸ ਸ਼ੁਰੂ ਹੋ ਗਈ ਤੇ ਤੇਜ਼ਧਾਰ ਹਥਿਆਰ ਨਾਲ ਉਸ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਈ। ਲੜਕੀ ਦੀਆਂ ਅੱਖਾਂ ਦੇ ਨੇੜੇ ਡੂੰਘੀਆਂ ਸੱਟਾਂ ਲੱਗੀਆਂ ਨੇ। ਉਸ ਨੂੰ ਪਿੰਡ ਦੀ ਨਹਿਰ ਦੇ ਨੇੜੇ ਖੂਨ ਦੇ ਨਾਲ ਲੱਥ-ਪੱਥ ਛੱਪੜ ਦੇ ਵਿੱਚ ਸੁੱਟ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਨੇ ਸਾਰੀ ਰਾਤ ਲੜਕੀ ਦੀ ਭਾਲ ਕੀਤੀ। ਇਸ ਤੋਂ ਬਾਅਦ ਪਰਿਵਾਰ ਨੂੰ ਪੀੜਿਤ ਲੜਕੀ ਪੈਟਰੋਲ ਪੰਪ ਦੇ ਲਾਗੇ ਨਹਿਰ ਦੇ ਕੋਲੋਂ ਗੰਭੀਰ ਹਾਲਾਤਾਂ ਦੇ ਵਿੱਚ ਮਿਲੀ। ਪਰਿਵਾਰ ਤੁਰੰਤ ਉਸ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਲੈ ਗਿਆ। ਪੀੜਤਾ ਦਾ ਇਲਾਜ ਚੱਲ ਰਿਹਾ ਹੈ ਤੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਪਹੁੰਚੀ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ।
ਇਹਦੇ 'ਚ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਸਿਵਲ ਹਸਪਤਾਲ ਮੋਗਾ ਤੋਂ, ਜਿਹੜੀ ਇੱਕ ਲੜਕੀ ਹੈ ਰਣੀਆਂ ਦੀ ਰਹਿਣ ਵਾਲੀ ਹੈ ਅਤੇ ਇੱਕ ਲੜਕਾ ਹੈ ਜਿਹੜਾ ਤਖਾਨ ਵੱਧ ਦਾ ਰਹਿਣ ਵਾਲਾ ਹੈ। ਅਤੇ ਜਿਹੜਾ ਇਹ ਲੜਕਾ ਇਹਨੂੰ ਕੱਲ੍ਹ 11 ਵਜੇ ਰਾਤ ਨੂੰ ਜਿਹੜਾ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਜਿਹੜਾ ਆਪਣੇ ਪਿੰਡ ਇੱਕ ਘਰ ਦੇ ਵਿੱਚ ਲੈ ਗਿਆ ਸੀ। ਇਹਦੇ ਨਾਲ ਇੱਕ ਹੋਰ ਵੀ ਲੜਕਾ ਸੀਗਾ, ਇਹ ਦੋ ਜਣੇ ਸੀਗੇ ਜਿਹੜੇ ਲੈ ਕੇ ਗਏ ਨੇ। ਅਤੇ ਉੱਥੇ ਘਰ ਦੇ ਵਿੱਚ ਲਿਜਾ ਕੇ ਜਿਹੜਾ ਸੁਰਿੰਦਰ ਸਿੰਘ ਹੈ, ਜਿਹੜਾ ਇਹਦੇ ਨਾਲ ਗੱਲਬਾਤ ਸੀ ਮੁੰਡੇ ਦੀ, ਉਹਨੇ ਇਹਦੇ ਨਾਲ ਕੁੜੀ ਨਾਲ ਰੇਪ ਵੀ ਕੀਤਾ। ਅਤੇ ਜਦੋਂ ਇਹਨੇ ਕੁੜੀ ਨੇ ਲੈ ਕੇ ਜਾਣ ਲਈ ਕਿਹਾ ਵੀ ਮੇਰੇ ਨਾਲ ਮੈਰਿਜ ਕਰਾ, ਤਾਂ ਇਹਨੇ ਮੈਰਿਜ ਤੋਂ ਇਨਕਾਰ ਕਰਤਾ, ਤਾਂ ਇਹਨੇ ਉੱਥੇ ਉਹਦੇ ਸੱਟਾਂ ਵੀ ਮਾਰੀਆਂ, ਸੱਟਾਂ ਮਾਰ ਕੇ ਉੱਥੇ ਸੁੱਟ ਗਿਆ। ਅਤੇ ਉਸ ਤੋਂ ਬਾਅਦ ਫਿਰ ਇਹਨੂੰ ਸਿਵਲ ਹਸਪਤਾਲ ਮੋਗਾ ਜਿਹੜਾ ਟਰੀਟਮੈਂਟ ਚੱਲ ਰਿਹਾ। ਇਹਦੇ ਇੱਕ ਨੱਕ 'ਤੇ ਸੱਟ ਵੀ ਮਾਰੀ ਹੈ ਇਹਨੇ। ਅਤੇ ਜਿਹੜਾ ਅਸੀਂ ਹੁਣ ਇਹਦਾ ਕੁੜੀ ਦੇ ਫਾਦਰ ਦੇ ਬਿਆਨ 'ਤੇ ਜਿਹੜਾ ਪਰਚਾ ਦਰਜ ਕਰ ਰਹੇ ਹਾਂ ਅਤੇ ਜਿਹੜਾ ਲੜਕਾ ਇਹ ਵੀ ਆਇਡੈਂਟੀਫਾਈ ਹੋ ਗਿਆ, ਇਹਨੂੰ ਜਲਦੀ ਅਸੀਂ ਹੁਣ ਗ੍ਰਿਫਤਾਰ ਕਰ ਲਵਾਂਗੇ।
ਡੀਐਸਪੀ ਨਿਹਾਲ ਸਿੰਘ ਵਾਲਾ ਅਨਵਰ ਅਲੀ ਦੇ ਬਿਆਨਾਂ ਮੁਤਾਬਕ ਲੜਕੀ ਦੇ ਨਾਲ ਜ਼ਬਰ ਜ਼ਨਾ ਕੀਤਾ ਗਿਆ ਸੀ ਤੇ ਫਿਰ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਉਸ ਨੂੰ ਸੜਕ ਤੇ ਸੁੱਟ ਦਿੱਤਾ ਗਿਆ। ਨਾਬਾਲਗ ਪੀੜਤਾ ਨੂੰ ਸਥਾਨਕ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਲੜਕੀ ਦੇ ਪਿਤਾ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਫਿਲਹਾਲ ਲੜਕੀ ਬੋਲਣ ਤੋਂ ਅਸਮਰੱਥ ਹੈ, ਪਰ ਦੋਸ਼ੀ ਦੀ ਭਾਲ ਲਈ ਪੁਲਿਸ ਟੀਮਾਂ ਬਣਾਈਆਂ ਗਈਆਂ ਨੇ।
ਏਸ਼ੀਆ ਕੱਪ 2025 ਦੇ ਆਖਰੀ ਗਰੁੱਪ ਮੈਚ ਵਿੱਚ ਅਬੂ ਧਾਬੀ ਵਿਖੇ ਮੌਜੂਦਾ ਵਿਸ਼ਵ ਚੈਂਪੀਅਨ ਭਾਰਤ ਵਿਰੁੱਧ ਓਮਾਨ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਉਹ ਭਾਵੇਂ 21 ਦੌੜਾਂ ਨਾਲ ਮੈਚ ਹਾਰ ਗਏ ਹੋਣ, ਪਰ ਫਿਰ ਵੀ ਉਹ ਇਸ ਵਿਸ਼ਵ ਕ੍ਰਿਕਟ ਦੀ ਦਿੱਗਜ ਟੀਮ ਨੂੰ ਇੱਕ ਮਜ਼ਬੂਤ ਟੱਕਰ ਦੇਣ ਵਿੱਚ ਕਾਮਯਾਬ ਰਹੇ।
199 ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਹੋਇਆਂ ਓਮਾਨ ਦੇ ਸਲਾਮੀ ਬੱਲੇਬਾਜ਼ਾਂ ਨੇ ਪਾਵਰ ਪਲੇ 'ਚ 56 ਦੌੜਾਂ ਦੀ ਸਾਂਝੇਦਾਰੀ ਕੀਤੀ। ਜਤਿੰਦਰ ਸਿੰਘ ਨੇ 32 ਤੇ ਆਮਿਰ ਕਲੀਮ ਨੇ 64 ਦੌੜਾਂ ਬਣਾਈਆਂ। ਫਿਰ ਆਮਿਰ ਕਲੀਮ ਅਤੇ ਹਮਾਦ ਮਿਰਜ਼ਾ ਨੇ ਦੂਜੀ ਵਿਕਟ ਲਈ 93 ਦੌੜਾਂ ਜੋੜੀਆਂ, ਪਰ ਓਮਾਨ 20 ਓਵਰਾਂ ਦੇ ਵਿੱਚ 4 ਵਿਕਟਾਂ ਤੇ 167 ਦੌੜਾਂ ਹੀ ਬਣਾ ਸਕਿਆ।
ਜਿਸ ਕਾਰਨ ਭਾਰਤ 21 ਦੌੜਾਂ ਨਾਲ ਮੈਚ ਜਿੱਤ ਗਿਆ। ਹਮਾਦ ਮਿਰਜ਼ਾ ਨੇ 33 ਗੇਂਦਾਂ ਤੇ ਸ਼ਾਨਦਾਰ 52 ਦੌੜਾਂ ਬਣਾਈਆਂ, ਜਦਕਿ ਆਮਿਰ ਨੇ ਓਮਾਨ ਲਈ 46 ਗੇਂਦਾਂ ਤੇ 64 ਦੌੜਾਂ ਬਣਾਈਆਂ। ਭਾਰਤ ਨੇ ਇਸ ਮੈਚ ਵਿੱਚ ਕੁੱਲ 8 ਗੇਂਦਬਾਜ਼ਾਂ ਦੀ ਵਰਤੋਂ ਕੀਤੀ, ਪਰ ਉਹਨਾਂ ਦੇ ਵਿੱਚੋਂ ਕਿਸੇ ਨੇ ਵੀ ਇੱਕ ਤੋਂ ਵੱਧ ਵਿਕਟ ਨਹੀਂ ਲਈ। ਹਾਰਦਿਕ, ਅਰਸ਼ਦੀਪ, ਹਰਸ਼ਿਤ ਤੇ ਕੁਲਦੀਪ ਨੇ ਇੱਕ ਇੱਕ ਵਿਕਟ ਲਈ। ਅਰਸ਼ਦੀਪ ਨੇ T20 ਅੰਤਰਰਾਸ਼ਟਰੀ ਮੈਚਾਂ ਦੇ ਵਿੱਚ ਭਾਰਤ ਦੇ ਲਈ 100 ਵਿਕਟਾਂ ਲੈਣ ਵਾਲਾ ਪਹਿਲਾ ਗੇਂਦਬਾਜ਼ ਬਣ ਕੇ ਇਤਿਹਾਸ ਰਚ ਦਿੱਤਾ ਹੈ। ਇਹ ਚੱਲ ਰਹੇ ਟੂਰਨਾਮੈਂਟ 'ਚ ਭਾਰਤ ਦੀ ਲਗਾਤਾਰ ਤੀਜੀ ਜਿੱਤ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਪਾਕਿਸਤਾਨ ਤੇ UAE ਨੂੰ ਹਰਾਇਆ ਸੀ। ਇਸ ਤੋਂ ਪਹਿਲਾਂ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਤੋਂ ਬਾਅਦ ਭਾਰਤ ਨੇ ਸੰਜੂ ਸੈਮਸਨ ਦੇ ਸ਼ਾਨਦਾਰ ਅਰਧ ਸੈਂਕੜੇ ਦੀ ਬਦੌਲਤ 20 ਓਵਰਾਂ ਦੇ ਵਿੱਚ 188 ਬਨਾਮ 8 ਦੌੜਾਂ ਬਣਾਈਆਂ, ਜੋ ਕਿ T20 cricket ਦੇ ਵਿੱਚ ਕਿਸੇ ਐਸੋਸੀਏਟ ਦੇਸ਼ ਵਿਰੁੱਧ ਟੀਮ ਤੀਜਾ ਸਭ ਤੋਂ ਵੱਡਾ ਸਕੋਰ ਸੀਗਾ। ਐਸੋਸੀਏਟ ਦੇਸ਼ਾਂ ਵਿਰੁੱਧ ਭਾਰਤ ਦੇ ਹੁਣ ਤੱਕ ਦੇ ਹੋਰ ਸਭ ਤੋਂ ਵੱਧ ਸਕੋਰ 2023 ਦੇ ਵਿੱਚ ਹਾਂਗਜ਼ੂ ਦੇ ਵਿੱਚ ਨੇਪਾਲ ਵਿਰੁੱਧ 4 ਵਿਕਟਾਂ ਤੇ 202 ਤੇ 2022 ਚ ਦੁਬਈ ਦੇ ਵਿੱਚ ਹਾਂਗਕਾਂਗ ਵਿਰੁੱਧ 2 ਵਿਕਟਾਂ ਤੇ 192 ਦੌੜਾਂ ਸੀ। ਮੈਚ ਵਿੱਚ ਭਾਰਤ ਦੀ ਸ਼ੁਰੂਆਤ ਚੰਗੀ ਨਹੀਂ ਰਹੀ, ਕਿਉਂਕਿ ਉਪ ਕਪਤਾਨ ਸ਼ੁਭਮਨ ਗਿੱਲ ਨੂੰ ਫੈਜ਼ਲ ਸ਼ਾਹ ਨੇ ਦੂਜੇ ਓਵਰ ਦੇ ਵਿੱਚ ਸਿਰਫ 5 ਦੌੜਾਂ ਦੇ ਸਕੋਰ ਤੇ ਆਊਟ ਕਰ ਦਿੱਤਾ। ਅਭਿਸ਼ੇਕ ਸ਼ਰਮਾ ਨੇ ਆਪਣੀ ਤੂਫਾਨੀ ਅੰਦਾਜ਼ ਦੇ ਵਿੱਚ ਸਿਰਫ 15 ਗੇਂਦਾਂ ਖੇਡਦਿਆਂ 38 ਦੌੜਾਂ ਬਣਾਈਆਂ। ਭਾਰਤ ਨੇ ਫਿਰ ਹਾਰਦਿਕ ਪਾਂਡਿਆ ਨੂੰ ਚੌਥੇ ਨੰਬਰ ਤੇ ਭੇਜ ਕੇ ਇੱਕ ਹੈਰਾਨੀਜਨਕ ਕਦਮ ਚੁੱਕਿਆ, ਪਰ ਉਹ ਬਦਕਿਸਮਤੀ ਦੇ ਨਾਲ ਆਊਟ ਹੋ ਗਿਆ। ਇਸ ਤੋਂ ਬਾਅਦ ਅਕਸਰ ਪਟੇਲ ਨੇ 13 ਗੇਂਦਾਂ ਤੇ 26 ਦੌੜਾਂ ਬਣਾਈਆਂ। ਉਸ ਤੋਂ ਬਾਅਦ ਸ਼ਿਵਮ ਦੁਬੇ 5 ਦੌੜਾਂ ਬਣਾ ਕੇ ਸਸਤੇ ਦੇ ਵਿੱਚ ਆਊਟ ਹੋ ਗਿਆ। ਸੈਮਸਨ ਨੇ 41 ਗੇਂਦਾਂ ਦੇ ਵਿੱਚ ਇੱਕ ਸਖਤ ਸੰਘਰਸ਼ ਵਾਲਾ ਅਰਧ ਸੈਂਕੜਾ ਪੂਰਾ ਕੀਤਾ, ਜੋ ਏਸ਼ੀਆ ਕੱਪ T20 ਇਤਿਹਾਸ 'ਚ ਕਿਸੇ ਭਾਰਤੀ ਦੁਆਰਾ ਤੀਜਾ ਸਭ ਤੋਂ ਹੌਲੀ ਅਰਧ ਸੈਂਕੜਾ ਸੀ। ਤਿਲਕ ਨੇ ਫਿਰ 18 ਗੇਂਦਾਂ ਤੇ 29 ਦੌੜਾਂ ਬਣਾ ਕੇ ਸਕੋਰ ਨੂੰ ਵਧਾਇਆ। ਹਰਸ਼ਿਤ ਰਾਣਾ ਨੇ ਇੱਕ ਸ਼ਾਨਦਾਰ ਛੱਕੇ ਨਾਲ ਪਾਰੀ ਨੂੰ ਸਥਿਰ ਕੀਤਾ, ਜਿਸ ਨਾਲ ਭਾਰਤ 20 ਓਵਰਾਂ ਦੇ ਵਿੱਚ 188 ਬਨਾਮ 8 ਤੱਕ ਪਹੁੰਚ ਗਿਆ। ਦਿਲਚਸਪ ਗੱਲ ਤਾਂ ਇਹ ਹੈ ਕਿ ਕਪਤਾਨ ਸੂਰਿਆ ਕੁਮਾਰ ਯਾਦਵ ਕ੍ਰੀਜ਼ ਤੇ ਨਹੀਂ ਆਏ। ਓਮਾਨ ਦੇ ਲਈ ਫੈਜ਼ਲ ਸ਼ਾਹ ਨੇ 23 ਦੌੜਾਂ ਦੇ ਕੇ 2 ਵਿਕਟਾਂ, ਜਿਤੇਨ ਰਾਮਾਨੰਦੀ ਨੇ 33 ਦੌੜਾਂ ਦੇ ਕੇ 2 ਵਿਕਟਾਂ ਅਤੇ ਆਮਿਰ ਕਲੀਮ ਨੇ 31 ਦੌੜਾਂ ਦੇ ਕੇ 2 ਵਿਕਟਾਂ ਲਈਆਂ। ਤਿੰਨਾਂ ਸਪਿਨਰਾਂ ਨੇ ਮਿਲ ਕੇ 6 ਵਿਕਟਾਂ ਲਈਆਂ ਅਤੇ ਭਾਰਤ ਨੂੰ ਵੱਡਾ ਸਕੋਰ ਬਣਾਉਣ ਤੋਂ ਰੋਕਿਆ। ਉਧਰ ਸੁਪਰ 4 ਦੇ ਵਿੱਚ ਭਾਰਤ ਦਾ ਅਗਲਾ ਮੈਚ ਪਾਕਿਸਤਾਨ ਨਾਲ ਹੈ, ਜੋ ਕਿ 21 ਸਤੰਬਰ ਨੂੰ ਦੁਬਈ 'ਚ ਖੇਡਿਆ ਜਾਵੇਗਾ।
ਸੋ ਇਹ ਸਨ Punjab News ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਹੀ ਤੁਸੀਂ ਮੈਨੂੰ ਦਿਓ ਆਗਿਆ। ਧੰਨਵਾਦ।